ਕਿਰਨ ਕੁਮਾਰ ਜੋ ਤਿੰਨ ਲਾਈਫਮ ਪ੍ਰੈਸੈਂਟਮੈਂਟ ਹੋਰ ਕੈ ਤੇ ਸਜਾਪ ਪੋਤਰੀਆ ਤੇ 7 ਸਾਲ ਤੋਂ ਜੇਲ੍ਹ ਚ ਇੱਕ ਚੌਥੇ ਕੇਸ ਤੇ ਵਿੱਚ ਉਸ ਨੂੰ ਕੋਟਰੇ ਪਰ ਕੀਤਾ ਔਰ ਇਹ ਬੜਾ ਹੀ ਅਨਫੋਰਚੂਨੇਟ ਆ ਔਰ ਇਹ ਬੜਾ ਹੀ ਪਥੈਟਿਕ ਕੇਸ ਆ ਇਸ ਕੇਸ ਤੇ ਵਿੱਚ ਇੱਕ ਨਵਾਲਕ ਬੱਚੇ 17 ਸਾਲ ਦਾ ਗੁਰਚਰਨ ਸਿੰਘ ਉਹਦਾ ਪਿਓ ਨਾਸ ਸਿੰਘ ਦਾ ਟਰੱਕ ਸੀ ਉਹ ਟਰੱਕ ਨੂੰ ਮੌਬ ਨੇ ਆ ਕੇ ਅੱਗ ਲਗਾਈ ਔਰ ਇਹ ਬੱਚੇ ਨੂੰ ਚੁੱਕੇ ਉਹ ਜਿਉਂਦੇ ਨੂੰ ਹੀ ਉਹ ਟਰੱਕ ਦੇ ਵਿੱਚ ਜਲਦੇ ਟਰੱਕ ਦੇ ਵਿੱਚ ਸੁੱਟਦਾ ਉਹ ਗੁਰਚਰਨ ਸਿੰਘ ਅੱਧਾ ਚਲਿਆ ਹੋਇਆ 24 ਸਾਲ ਉਹ ਮੰਜੇ ਤੇ ਰਿਹਾ 24 ਸਾਲ 2008 ਚ ਆ ਕੇ ਉਹਦੀ ਡੈਥ ਹੋਈ ਹੈ ਤੇ ਉਹ ਗੁਰਚਰਨ ਸਿੰਘ ਕਹਿੰਦਾ ਰਿਹਾ ਕਿ ਸੱਜਣ ਕੁਮਾਰ ਪਾਪ ਨੂੰ ਲੀਡ ਕਰ ਰਿਹਾ ਸੀ ਪਰ ਪੁਲਿਸ ਨੇ ਉਹਦਾ ਕੋਈ ਬਿਆਨ ਨਹੀਂ ਲਿਖਿਆ 2008 ਚ ਆ ਕੇ सीबीआई ਨੇ ਉਹਦਾ ਬਿਆਨ ਲਿਖਿਆ ਕਿ ਇਹ ਸੱਜਣ ਕੁਮਾਰ ਇਸ ਮਾਮਲੇ ਨੂੰ ਲੀਡ ਕਰ ਰਿਹਾ ਸੀ ਪਰ सीबीआई ਦਿੱਲੀ ਕੈਂਟ ਦੇ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਸੀ ਇਸ ਕਰਕੇ सीबीआई ਨੇ ਉਹਦੀ ਗਵਾਹੀ ਨੂੰ ਆਪਣੇ ਕੇਸ ਵਿੱਚ ਕੰਸੀਡਰ ਨਹੀਂ ਕੀਤਾ ਕਿਉਂਕਿ ਇਹ ਜਿਹੜਾ ਕੇਸ ਸੀਗਾ ਇਹ ਜਨਕਪੁਰੀ ਦਾ ਏਰੀਆ ਥਾ ਇਹ ਜਨਕਪੁਰੀ ਦਾ ਕੇਸ ਦਿੱਲੀ ਪੁਲਿਸ ਇਨਵੈਸਟੀਗੇਟ ਕਰ ਰਹੀ ਸੀ ਔਰ ਦਿੱਲੀ ਪੁਲਿਸ ਨੇ ਉਸ ਨੂੰ ਬੰਦ ਕਰਤਾ ਸੀ ਔਰ ਦਿੱਲੀ ਪੁਲਿਸ ਨੇ ਗਰਚਨ ਸਿੰਘ ਦਾ ਬਿਆਨ ਹੀ ਨਹੀਂ ਲਿਖਿਆ ਅਨਫੋਰਚੂਨੇਟਲੀ 2008 ਦੇ ਵਿੱਚ ਗਰਚਨ ਸਿੰਘ ਦੀ ਡੈਥ ਹੋ ਗਈ ਫਿਰ ਦੂਜਾ ਕੁਆਰ ਹਰਵਿੰਦਰ ਸਿੰਘ ਕੋਹਲੀ ਉਹ ਸ਼ੁਰੂ ਤੋਂ ਕਹਿ ਰਿਹਾ ਸੀ ਕਿ ਸਚਨ ਕੁਮਾਰ ਮੌਪ ਨੂੰ ਲੀਡ ਕਰ ਰਿਹਾ ਸੀ ਉਹ ਵੀ ਵਿਚਾਰਾ ਧੱਕੇ ਖਾਂਦਾ ਰਿਹਾ ਦਿੱਲੀ ਪੁਲਿਸ ਜੋਦਾ ਕੇਸ ਵੀ ক্লোਜ਼ ਕਰਤਾ 2015 ਚ ਜੋ ਨਵੀਂ ਐਸਆਈਟੀ ਪੁਆਇੰਟ ਹੋਈ ਤੇ ਉਦੋਂ ਜਾ ਕੇ ਹਰਵਿੰਦਰ ਸਿੰਘ ਕੋਹਲੀ ਦਾ ਕੇਸ ਖੁੱਲਿਆ ਉਸਨੇ ਐਸਆਈਟੀ ਦੇ ਕੇ ਬਿਆਨ ਦਿੱਤੇ ਪਰ ਅਨਫੋਰਚੂਨੇਟਲੀ ਫਿਰ ਰਵਿੰਦਰ ਸਿੰਘ ਕੋਹਲੀ ਦਾ ਕੋਰਟ ਵਿੱਚ ਬਿਆਨ ਹੋਣ ਤੋਂ ਪਹਿਲਾਂ ਪਹਿਲਾਂ ਉਹਦੀ ਵੀ ਡੈਥ ਹੋ ਗਈ। ਤਾਂ ਇਹ ਜੀਡੀਓ ਕਾਂਗਰਸ ਸਰਕਾਰ ਦੀ ਪੂਰੀ پلان ਸੀ ਕਿ ਇਹ ਕੇਸ ਡਿਲੇ ਕਰੋ ਤਾਂ ਕਿ ਗਵਾਹ ਜਿੰਦਗਾਰ ਨਾ ਰਹਿਣ। ਉਹਦੇ 'ਚ ਇਹ ਪੂਰੀ ਤਰ੍ਹਾਂ ਕਾਂਗਰਸ ਸਰਕਾਰ ਕਾਮਯਾਬ ਰਹੀ। ਇਹ ਦੋ ਮੇਨ ਗਵਾਹਾਂ ਦੀ ਡੈਥ ਔਰ ਇਹ ਜੋ ਮੇਨ ਧਰਿੰਦੇ ਕਿ ਸਚਨ ਕੁਮਾਰ ਦੇ ਖਿਲਾਫ ਜੋ ਗਵਾਹੀਆਂ ਸੀ ਇਹਨਾਂ ਦੀ ਡੈਥ ਨਾਲ ਬਹੁਤ ਕਿਸ ਨੂੰ ਇਸ ਦਾ ਨੁਕਸਾਨ ਹੋਇਆ ਪਰ ਫਿਰ ਵੀ ਇਹਨਾਂ ਦੇ ਪੰਜ ਫੈਮਿਲੀ ਮੈਂਬਰਾਂ ਨੇ ਇਹ ਹਰਵਿੰਦਰ ਸਿੰਘ ਕੋਹਲੀ ਦੀ ਫੈਮਿਲੀ ਤੇ ਨਾਲੇ ਇਹ ਗੁਰਚਨ ਸਿੰਘ ਦੀ ਫੈਮਿਲੀ ਦੇ ਪੰਜ ਬੰਦਿਆਂ ਨੇ ਗਵਾਹੀਆਂ ਦਿੱਤੀਆਂ ਜਿਨ੍ਹਾਂ ਨੇ ਸੱਜਣ ਕੁਮਾਰ ਨੂੰ ਪਛਾਣਿਆ ਉਹਦੇ ਚ ਮਨਜੀਤ ਕੌਰ ਹਰਜੀਤ ਕੌਰ ਮਨਜੀਤ ਸਿੰਘ ਤੇਜਿੰਦਰ ਸਿੰਘ ਤੇ ਕਮਲਜੀਤ ਕੌਰ ਇਹਨਾਂ ਨੇ ਸੱਜਣ ਕੁਮਾਰ ਨੂੰ ਪਛਾਣਿਆ ਔਰ ਕਹੇ ਸੱਜਣ ਕੁਮਾਰ ਮੌਨ ਨੂੰ ਡਿਟ ਕਰ ਰਿਹਾ ਸੀ ਸਾਨੂੰ ਇਹ ਪੂਰੀ ਮੀਤ ਸੀ ਕਿ ਇਨ੍ਹਾਂ ਦੀ ਗਵਾਹੀ ਤੇ ਪੇਸ਼ੀ ਦੇ ਉੱਤੇ ਸਜਣ ਕੁਵਾਰ ਨੂੰ ਇਸ ਕੇਸ ਦੇ ਵਿੱਚ ਵੀ ਸਜ਼ਾ ਹੋਏਗੀ। ਔਰ ਇਹ 307 ਦਾ ਕੇਸ ਸੀ ਜਿਹਨੂੰ ਅਟੈਂਪਟ ਟੂ ਮਰਡਰ ਕਹਿੰਦੇ ਆ ਅਰਾਦਾ ਕਤਲ ਦਾ। ਤੋਂ ਇਹ ਪਰ ਅਨਫੋਰਚੂਨੇਟਲੀ ਜੱਜ ਨੇ ਇਹ ਗਵਾਹੀਆਂ ਨੂੰ ਸਫੀਸ਼ੀਐਂਟ ਨਹੀਂ ਮੰਨਿਆ ਔਰ ਸਜਣ ਕੁਵਾਰ ਨੂੰ ਇਸ ਕੇਸ ਦੇ ਵਿੱਚ ਬਰੀ ਕੀਤਾ। ਇਸ ਦੇ ਖਿਲਾਫ ਅਸੀਂ ਅਪੀਲ ਫਾਈਲ ਕਰਾਂਗੇ ਔਰ ਹਾਈ ਕੋਰਟ ਦੇ ਵਿੱਚ ਜਾ ਕੇ ਕਹਾਂਗੇ ਸਜਣ ਕੁਵਾਰ ਨੂੰ ਇਸ ਕੇਸ ਦੇ ਵਿੱਚ ਵੀ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਇਹ ਆਲਰੇਡੀ ਜਿਹੜੇ ਪਹਿਲਾਂ ਕੇਸਾਂ ਵਿੱਚ ਇਹਨੂੰ ਸਜ਼ਾ ਮਿਲੀ ਹੋਈ ਹੈ ਉਹਦੇ ਵਿੱਚ ਜੇਲ੍ਹ ਵਿੱਚ ਆ ਬੇਲ ਲੈ ਕੇ ਕੋਸ਼ਿਸ਼ਾਂ ਹੋ ਚੁੱਕੀਆਂ ਹੈ ਜੀ ਜਮਾਨਤ ਵੀ ਨਹੀਂ ਮਿਲੀ ਤੇ ਇਹ 7 ਸਾਲ ਤੋਂ ਜੇਲ੍ਹ ਚਾਹ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ ਪਰ ਅਸੀਂ ਹੁਣ ਅਪੀਲੇ ਚਫਾਈ ਕਰਕੇ ਇਸ ਕੇਸ ਦੇ ਵਿੱਚ ਵੀ ਇਹਨੂੰ ਸਜ਼ਾ ਦੌਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਹ ਬਹੁਤ ਇੱਕ ਜ਼ਰੂਰੀ ਜਾਣਕਾਰੀ ਸੀ ਤੇ ਮੈਂ ਗੈਸ ਪੇਜ ਤੁਹਾਡੇ ਨੌਲੇਜ ਦੇ ਵਿੱਚ ਸਾਰੀ ਸੰਗਤ ਨੂੰ ਇਹ ਦਸਹਿਰ ਵੀ ਬਹੁਤ ਬਹੁਤ ਸ਼ੁਕਰੀਆ ਬੜੀ ਜੀ ਖਾਲਸਾ ਬੜੀ ਚੰਗੀ ਫਤਿਹ